ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Jujhar Times, ਮੈਂ ਤਰਲੋਚਨ ਸਿੰਘ ਗਿੱਲ। ਅਠਾਈ ਨਵੰਬਰ ਦੋ ਸਾਲ ਪਹਿਲਾਂ ਜਿਹੜੀ ਘਟਨਾ ਹੋਈ ਸੀ ਉਹ ਕਿਸੇ ਨੂੰ ਵੀ ਅੱਜ ਤੱਕ ਭੁੱਲੀ ਨਹੀਂ, ਜਦੋਂ ਛੋਟੀ ਜੀ ਬੱਚੀ ਦਿਲਰੋਜ਼ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦੀ ਆ, ਉਹਦਾ ਕਤਲ ਹੋ ਜਾਂਦਾ ਵਾ ਤੇ ਕਤਲ ਵੀ ਇੰਨਾ ਬੇਰਹਿਮੀ ਦੇ ਨਾਲ ਹੁੰਦਾ। ਉਸ ਦਿਨ ਮੈਂ ਇੱਥੇ ਸੀ ਤੇ ਉਹ ਕਿਹੜੀ ਅੱਖ ਸੀ ਜਿਹੜੀ ਰੋਈ ਨਹੀਂ ਸੀ ਉਸ ਦਿਨ। ਉਸ ਬੱਚੀ ਨੂੰ ਅੱਜ ਵੀ ਸਾਰੇ ਯਾਦ ਕਰਦੇ ਨੇ। ਅੱਜ ਵੀ ਮੇਰੇ ਨਾਲ ਇਹ ਵੀਰ ਜਿਹੜੇ ਖੜੇ ਦੇਖ ਰਹੇ ਨੇ, ਇਹਨਾਂ ਨੇ ਉਸ ਬੱਚੀ ਨੂੰ ਯਾਦ, ਉਹਦੀ ਉਸ ਬੱਚੀ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਰੱਖਿਆ। ਪਹਿਲਾਂ ਤਾਂ ਮੈਂ ਦਿਲਰੋਜ਼ ਦੇ ਪਾਪਾ ਨਾਲ ਗੱਲ ਕਰਾਂਗਾ ਕਿ ਉਹ ਕੇਸ ਦਾ ਕਿੱਥੇ ਤੱਕ ਪਹੁੰਚਿਆ, ਕੀ ਉਸ ਦਾ ਬਣਿਆ ਸਾਰਾ, ਤੇ ਉਸ ਤੋਂ ਬਾਅਦ ਆਪਾਂ ਵੀਰ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਕਿੰਨਾ ਕੁ ਨੇੜੇ ਪਹੁੰਚਿਆ ਕਿ ਸਜ਼ਾ ਉਸ ਔਰਤ ਨੂੰ ਜਿਹੜੀ ਇੰਨਾ ਜ਼ੁਲਮ ਕਰਕੇ ਗਈ ਤੁਹਾਡੇ ਪਰਿਵਾਰ ਦੇ ਉੱਤੇ, ਕਿ ਕੇਸ ਦਾ ਕੀ ਸਟੇਟਸ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਮੈਂ ਕਹਿ ਰਿਹਾ ਜੀ, ਕੇਸ ਦਾ ਬਹੁਤ ਛੇਤੀ ਉਹਨੂੰ ਸਜ਼ਾ ਹੋਣ ਵਾਲੀ ਹੈ ਜੀ।
ਜੀ।
ਤੇ ਹੁਣ ਬਸ ਸਜ਼ਾ ਆਰਡਰ ਤੇ ਹੀ ਆ ਹੁਣ ਉਹਨੂੰ। ਉਮੀਦ ਵਾਲੀ ਵੀ ਬਹੁਤ ਛੇਤੀ ਫੈਸਲਾ ਆ ਜਾਊਗਾ।
ਕੱਲ੍ਹ ਨੂੰ ਮੈਨੂੰ ਲੱਗਿਆ ਪਤਾ ਵੀ ਕੱਲ੍ਹ ਨੂੰ ਤਰੀਕ ਆ।
ਹਾਂਜੀ, ਕੱਲ੍ਹ ਨੂੰ ਤਰੀਕ ਹੈ ਜੀ।
ਉਮੀਦ ਆ ਕਿ ਕੱਲ੍ਹ ਨੂੰ
ਉਮੀਦ ਹੈ ਜੀ, ਬਾਕੀ ਕਿਰਪਾ ਕਰਨ ਬਾਬਾ ਜੀ ਲਈ ਵੀ ਕੱਲ੍ਹ ਨੂੰ ਉਹਨੂੰ ਸਜ਼ਾ ਹੋਈ।
ਸੋਚਦੇ ਕੀ ਹੋ ਕਿ ਇਹੋ ਜਿਹੀ ਸਜ਼ਾ ਕੀ ਮਿਲਣੀ ਚਾਹੀਦੀ ਹੈ?
ਪਤਾ ਫਾਂਸੀ ਕਹਿ ਰਹੇ ਉਹਨੂੰ ਫਾਂਸੀ ਮਿਲੇ ਜੀ, ਜਿਵੇਂ ਉਹਨੇ ਦਿਲਰੋਜ਼ ਨਾਲ ਕੀਤਾ ਉਵੇਂ ਹੀ ਉਹਦੇ ਨਾਲ ਹੋਵੇ।
ਮੇਰੇ ਨਾਲ ਉਹਨਾਂ ਦੇ ਮਦਰ ਨੇ, ਭਾਵੁਕ ਹੋ ਗਏ ਨੇ। ਮੈਂ ਹਰੇਕ ਵੀਡੀਓ 'ਚ ਇਹ ਚੀਜ਼ ਦੇਖਦਾ ਵਾਂ ਕਿ ਜਦੋਂ ਵੀ ਇਹ ਕਿਤੇ ਕੋਈ ਗੱਲ ਕਰਦੇ ਆ ਜਾਂ ਕਿੱਦਾਂ, ਮਾਂ ਦਾ ਦਿਲ ਆ ਉਹ ਜਿਹੜਾ ਅੱਜ ਵੀ ਉਸੇ ਤਰੀਕੇ ਨਾਲ ਉਹਨੂੰ ਯਾਦ ਕਰਦੇ ਆ, ਉਸੇ ਤਰੀਕੇ ਮਾਤਾ ਅ, ਜਿਹੜੀ ਆ ਉਹ ਭਾਵੁਕ ਹੋ ਜਾਂਦੀ ਆ ਜਦੋਂ ਵੀ ਮੈਂ ਵੀਡੀਓ ਦੇ ਵਿੱਚ ਦੇਖਦਾ। ਵੀਰ ਨਾਲ ਗੱਲ ਕਰਦੇ ਆ ਜਿਨ੍ਹਾਂ ਨੇ ਉਸ ਬੱਚੀ ਨੂੰ ਯਾਦ ਕਰਕੇ ਉਸ ਚੀਜ਼ ਦੇ ਕੈਂਪ ਰੱਖਿਆ। ਵੀਰ ਜੀ, ਅ, ਕੈਂਪ ਰੱਖਿਆ ਕਿ ਕਿਹੜੀ ਜਗ੍ਹਾ, ਸਾਰਿਆਂ ਨੂੰ ਦੱਸੋ ਕਿ ਜਿ- ਜਿਨ੍ਹਾਂ ਨੇ ਪਹੁੰਚਣਾ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਹੀ ਮਤਲਬ ਕਿ ਮੰਦਭਾਗੀ ਗੱਲ ਜਿਹੜੀ ਛੋਟੀ ਬੱਚੀ ਦਿਲਰੋਜ਼ ਤੇ ਦੋ ਹਜ਼ਾਰ ਇੱਕੀ ਨੂੰ ਇਹ ਹੈਪਨਿੰਗ ਹੋਈ ਸੀਗੀ, ਬਹੁਤ ਹੀ ਬੇਰਹਿਮੀ ਨਾਲ ਉਹਨੂੰ ਮਾਰਿਆ ਗਿਆ ਜੋ ਵੀ, ਤੇ ਅੱਜ ਜੋ ਵੀ ਕੇਸ ਚੱਲ ਰਿਹਾ ਵਾ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਪਰਿਵਾਰ ਹੋਣੀ ਸਾਰੇ ਖੜੇ ਨੇ।
ਜੀ ਖੜੇ ਆ, ਹਾਂਜੀ।
ਇਹ ਜਿਹੜਾ ਕੈਂਪ ਲੱਗ ਰਿਹਾ ਇਹ ਚੌਵੀ ਦਸੰਬਰ ਨੂੰ ਤੇ ਨਾਨਕ ਨਗਰ ਹੈ, ਬੋਨੀ ਭਾਜੀ ਹੋਣੀ ਸਾਰੇ ਆਪਣੇ, ਲੱਕੀ ਭਾਜੀ ਹੋਣੀ, ਪ੍ਰਵੀਨ ਭਾਜੀ ਹੋਣੀ, ਇਹ ਸਾਰੇ ਭਰਾ ਆਪਣੇ, ਇਹ ਸਾਰਿਆਂ ਦੀ ਮਦਦ ਦੇ ਨਾਲ, ਭਰਾਵਾਂ ਦੀ ਸ- ਅ, ਸਹਿਯੋਗ ਦੇ ਨਾਲ ਲੱਗ ਰਿਹਾ। ਚੌਵੀ ਦਸੰਬਰ ਨੂੰ ਨਾਨਕ ਨਗਰ ਯੂਥ ਨਾਨਕ ਨਗਰ ਵੱਲੋਂ, blood serve family blood link foundation N G O ਵੱਲੋਂ ਮਿਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗ ਰਿਹਾ। ਸਾਰਿਆਂ ਨੂੰ ਬੇਨਤੀ ਹੈ, ਦੇਖੋ ਪਰਮਾਤਮਾ ਦੀ ਜੋ ਵੀ ਮਤਲਬ ਕਿ ਕਹਿ ਸਕਦੇ ਹਾਂ ਆਪਾਂ, ਜੋ ਮਿਸ ਹੈਪਨਿੰਗ ਹੋਈ, ਠੀਕ ਹੈ, ਉਸ ਬੱਚੇ ਨੂੰ ਦੁਬਾਰਾ ਵਾਪਸ ਲੈਣ ਦਾ ਬਹੁਤ ਮੁਸ਼ਕਲ ਆ। ਤੇ ਇਸ ਟਾਈਮ ਜੋ ਮਾਹੌਲ ਹੈ ਇਸ ਟਾਈਮ ਸ਼ਹਿਰ ਦਾ, ਤੁਹਾਨੂੰ ਵੀ ਪਤਾ ਕਿੰਨੀ ਕੁ ਵਾਰਦਾਤਾਂ ਹੁੰਦੀਆਂ ਨੇ।
ਤੇ ਉਹਨੂੰ ਉਹਦੀ ਆਵਾਜ਼ ਚੱਕਣ ਵਾਸਤੇ ਕਿ ਹਾਂ ਵੀ ਉਹਨੂੰ ਫਾਂਸੀ ਦੀ ਸਜ਼ਾ ਮਿਲ ਮਿਲ ਸਕੇ, ਉਹਦੇ ਲਈ ਇੱਕ ਆਪਾਂ ਉਹਨੂੰ ਇੱਕ ਛੋਟੀ ਜਿਹੀ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ ਕਿ ਬਲੱਡ ਕੈਂਪ ਲਗਾ ਰਹੇ ਹਾਂ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀ ਇੱਕ ਖੂਨ ਦੀ ਬੋਤਲ ਤਿੰਨ ਜਾਨਾਂ ਬਚਾਉਂਦੀਆਂ ਨੇ, ਇਸ ਤੋਂ ਉੱਪਰ ਕੋਈ ਦਾਨ ਨਹੀਂ ਹੈ। ਖੂਨਦਾਨ ਜਿਹੜਾ ਵਾ ਸਭ ਤੋਂ ਉੱਚਾ ਦਾਨ ਮੰਨਿਆ ਗਿਆ। ਜਿਹੜਾ ਪੈਸੇ ਦਾ ਦਾਨ ਆ ਉਹ ਵੀ ਕੋਈ ਜਿਹੜਾ ਬੰਦਾ ਜੇਬ ਚੋਂ ਕੱਢ ਕੇ ਦਿੰਦਾ, ਪਰ ਜਿਹੜਾ ਖੂਨਦਾਨ ਆਪਣੇ ਸਰੀਰ ਦੇ ਵਿੱਚੋਂ ਕੋਈ ਚੀਜ਼ ਕੱਢ ਕੇ ਦੇਣਾ ਬਹੁਤ ਵੱਡੀ ਗੱਲ ਹੈ। ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਕੈਂਪ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਵੋ ਅਤੇ ਇੱਕੋ ਮਕਸਦ ਸਾਡਾ ਖੂਨਦਾਨ ਮਹਾਂਦਾਨ, ਅਤੇ ਜ਼ਰੂਰ ਇਹ ਛੋਟੀ ਬੱਚੀ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾਵੇ।
ਸੋ ਮੈਂ ਭੈਣ ਸਾਡੀ ਖੜੀ ਹੈ, ਉਹਨਾਂ ਨਾਲ ਗੱਲ ਕਰੂੰਗਾ ਜੇ ਕੋਸ਼ਿਸ਼ ਕਰਦਾ। ਭੈਣ ਜੀ, ਅੱਜ ਵੀ ਉਹ ਉਹ ਉਹਦੀਆਂ ਕਿਲਕਾਰੀਆਂ ਜਾਂ ਉਹਦੀ ਉਹਦੇ ਬੋਲ ਕੰਨਾਂ 'ਚ ਨੇ?
ਬਿਲਕੁਲ, ਇਹ ਤਾਂ ਕਦੇ ਨਹੀਂ ਭੁਲਾਈਆਂ ਜਾ ਸਕਦੀਆਂ ਨਾ।
ਹੂੰ
ਤੁਹਾਨੂੰ ਪਤਾ ਇੱਕ ਮਾਂ ਦਾ ਦਰਦ ਆ ਜਿਹੜਾ, ਉਹ ਕਦੇ ਵੀ ਘੱਟ ਨਹੀਂ ਹੋ ਸਕਦਾ।
ਹੂੰ
ਮੈਨੂੰ ਲੱਗਦਾ ਦਿਨੋਂ ਦਿਨ ਵੱਧਦਾ ਜਾਂਦਾ ਨਾ। ਹੁਣ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਵਾਪਸ ਮਿਲ ਜਾਵੇ।
ਹੂੰ ਸਜ਼ਾ ਜੇ ਉਸ ਨੂੰ ਕੀ ਮੰਨਦੇ ਹੋ ਕਿ ਕੀ ਸਜ਼ਾ?
ਫਾਂਸੀ, ਉਹਨੂੰ ਫਾਂਸੀ ਔਰ ਜਲਦ ਹੋਵੇ ਤਾਂ ਕਿ ਜਿਹੜੇ ਵੀ ਇੱਦਾਂ ਦਾ ਕੁਛ ਕਰਦੇ ਆ, ਇੰਨਾ ਬੁਰਾ ਕੰਮ ਕਰਦੇ ਆ, ਤਾਂ ਉਹਨਾਂ ਨੂੰ ਇਹ ਇੱਕ ਮਤਲਬ ਕਿ ਉਹਨਾਂ ਲਈ ਐਗਜ਼ਾਮਪਲ ਸੈੱਟ ਹੋ ਜਾਵੇ।
ਐਗਜ਼ਾਮਪਲ ਸੈੱਟ ਹੋ।
ਬਟ ਮੈਨੂੰ ਇਹ ਆ ਕਿ ਬਹੁਤ ਜਲਦ ਹੋਣੀ ਚਾਹੀਦੀ ਆ ਔਰ ਫਾਂਸੀ ਹੀ ਹੋਣੀ ਚਾਹੀਦੀ ਆ।
ਹੂੰ ਸੋ ਸਹੀ ਗੱਲ ਆ, ਕੱਲਾ ਉਸ ਬੱਚੀ ਦਾ ਨਹੀਂ ਕਤਲ ਕੀਤਾ ਗਿਆ ਸੀ ਉਸ ਦਿਨ, ਉਸ ਦਿਨ ਇਨਸਾਨੀਅਤ ਦਾ ਕਤਲ ਕੀਤਾ ਗਿਆ ਸੀ ਉਸ ਔਰਤ ਵੱਲੋਂ। ਤੇ ਅਸੀਂ ਵੀ ਕਹਿੰਦੇ ਹਾਂ ਕਿ ਸਾਡੇ ਹਰ ਹਰ ਉਸ ਬੰਦੇ ਦੀ ਭਾਵਨਾ ਇਹ ਆ ਕਿ ਵਾਕਈ ਜੇ ਉਸ ਨੂੰ ਫਾਂਸੀ ਹੁੰਦੀ ਆ ਤਾਂ ਇਸ ਇਹ ਵੀ ਬਹੁਤ ਸਜ਼ਾ ਘੱਟ ਹੋਊਗੀ, ਕਿਉਂਕਿ ਉਹ ਕਤਲ ਸੀ ਜਿਹੜਾ ਉਹ ਬੜਾ ਬੇਰਹਿਮੀ ਨਾਲ ਕੀਤਾ ਗਿਆ ਸੀਗਾ। ਸੋ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਬੱਚੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਉਸ ਦਿਨ ਜ਼ਰੂਰ ਪਹੁੰਚੋ। ਚੌਵੀ ਦਸੰਬਰ ਦੇ ਦਿਨ ਇਹ ਬਲੱਡ ਕੈਂਪ ਰੱਖਿਆ ਗਿਆ। ਧੰਨਵਾਦ।